ਸਤਿ ਸ਼੍ਰੀ ਅਕਾਲ ਜੀ। ਜਿਹੜਾ ਸਾਡਾ ਝੋਨੇ ਦੀ ਆਮਦ ਜਲਦੀ ਹੀ ਸ਼ੁਰੂ ਹੋ ਜਾਏਗੀ ਤੇ 16 ਸਤੰਬਰ ਤੋਂ ਸਰਕਾਰ ਦੀ ਹਦਾਇਤਾਂ ਮੁਤਾਬਿਕ ਜਿਹੜਾ ਝੋਨੇ ਦੀ ਖਰੀਦ ਸ਼ੁਰੂ ਹੋ ਜਾਊਗੀ। ਉਹਨੂੰ ਦੇਖਦੇ ਹੋਏ ਜ਼ਿਲ੍ਹੇ ਦੇ ਵਿੱਚ ਤਕਰੀਬਨ 500 ਮੰਡੀਆਂ ਨੇ ਜਿਹਦੀ ਸਫਾਈ ਕੀਤੀ ਜਾ ਰਹੀ ਹੈ। ਉੱਥੇ ਪੀਣ ਦਾ ਪਾਣੀ, ਵਾਸ਼ਰੂਮ ਨੇ, ਉਹਨਾਂ ਦੀ ਸਫਾਈ ਕਰਵਾਈ ਜਾ ਰਹੀ ਹੈ ਤਾਂ ਕਿ ਜਿਹੜੇ ਕਿਸਾਨ ਭਰਾ ਮੰਡੀਆਂ 'ਚ ਆਉਣ, ਮੁੱਢਲੀ ਸਹੂਲਤਾਂ ਉਹਨਾਂ ਨੂੰ ਸਾਰਿਆਂ ਮਿਲਣ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਕ ਇੱਕ ਦਾਣਾ ਜਿਹੜਾ ਸਾਡਾ ਮੰਡੀ 'ਚ ਆਏਗਾ ਉਹ ਅਸੀਂ ਚੱਕੀਏ। ਤੇ ਤੁਹਾਡੇ ਥਰੂ ਮੈਂ ਅਪੀਲ ਵੀ ਕਰਨਾ ਚਾਹਾਂਗਾ ਸਾਡੇ ਸਾਰੇ ਕਿਸਾਨ ਭਰਾਵਾਂ ਨੂੰ ਵੀ ਉਹ ਕਾਹਲੀ ਨਾ ਕਰਨ, ਉਹ ਸੁੱਕਾ ਝੋਨਾ ਜਿਹੜਾ ਮੰਡੀ ਦੇ ਵਿੱਚ ਲੈ ਕੇ ਆਉਣ, ਤਾਂ ਕਿ ਉਹਦੇ ਨਾਲ, ਕਿਉਂਕਿ ਜਿਹੜੀ ਖਰੀਦ ਹੁੰਦੀ ਆ ਉਹਦੇ ਕੁਝ ਪੈਰਾਮੀਟਰ ਹੁੰਦੇ ਨੇ, ਕਿੰਨਾ ਮੋਇਸਚਰ ਰੱਖਣਾ ਹੈਗਾ ਉਹਦੇ 'ਚ, ਸੁੱਕੀ ਕਣਕ, ਸੁੱਕੀ ਜਿਹੜਾ ਝੋਨਾ ਹੋਣਾ ਚਾਹੀਦਾ ਤੇ ਫਸਲ ਜਿਹੜੀ ਹੈ ਠੀਕ ਹੋਣੀ ਚਾਹੀਦੀ ਹੈ। ਇਸ ਲਈ ਸਾਡੇ ਕਿਸਾਨ ਭਰਾ ਕਾਹਲੀ ਨਾ ਕਰਨ ਤੇ ਉਹ ਜਦੋਂ ਮੰਡੀ 'ਚ ਲੈ ਕੇ ਆਉਣ ਤਾਂ ਸੁੱਕਾ ਝੋਨਾ ਹੀ ਲੈ ਕੇ ਆਉਣ, ਤਾਂ ਕਿ ਉਹਨਾਂ ਨੂੰ ਵੀ ਜਲਦੀ ਖਰੀਦ ਹੋ ਸਕੇ ਤੇ ਉਹ ਮੰਡੀ ਤੋਂ ਵਿਹਲੇ ਹੋ ਕੇ ਆਪਣੇ ਘਰ ਜਾ ਸਕਣ।
ਕਿੰਨੀਆਂ ਏਜੰਸੀਆਂ ਜਿਹੜੀਆਂ ਇਸ ਦੇ ਵਿੱਚ ਆ ਰਹੀਆਂ ਨੇ ਕੰਮ ਕਰਨ?
ਇਹਦੀਆਂ ਸਾਰੀਆਂ ਏਜੰਸੀਆਂ ਇਸ 'ਚ ਹੈਗੀਆਂ ਨੇ, ਵੇਅਰ ਹਾਊਸ ਵੀ ਹੈ, ਪਨਗ੍ਰੇਨ ਵੀ ਹੈ, ਮਾਰਕਫੈਡ ਵੀ ਹੈ, FCI ਵੀ ਹੈ, ਸਾਰੀ ਜਿਹੜੇ ਏਜੰਸੀਆਂ ਜਿਹੜੀਆਂ ਮੌਜੂਦ ਨੇ।
ਢੋਆ ਢੋਈ ਦੇ ਮਾਲ ਨੂੰ ਦੇਖੀਏ ਤਾਂ
ਹਾਂ, ਲੇਬਰ ਤੇ ਕਾਟੇ ਦੇ ਟੈਂਡਰ ਜਿਹੜੇ ਹੈਗੇ ਨੇ ਉਹ ਸਾਡੇ ਪ੍ਰੋਸੈਸ ਦੇ ਵਿੱਚ ਨੇ, ਇੱਕ ਦੋ ਦਿਨ ਸਾਰੇ ਪੂਰੇ ਹੋ ਜਾਣਗੇ। ਤੇ ਕਿਉਂਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਟਰਾਂਸਪੋਰਟੇਸ਼ਨ ਦੀ ਪ੍ਰੋਬਲਮ ਹੈ ਉਹ ਨਹੀਂ ਆਉਣ ਦੇਵਾਂਗੇ। ਇੱਕ ਵਾਰ ਖਰੀਦ ਹੋ ਗਈ ਤਾਂ ਅਸੀਂ ਜਲਦ ਤੋਂ ਜਲਦੀ ਜਿਹੜੀ ਹੈਗੀ ਆ ਜਿਹੜੀ ਫਸਲ ਹੈ ਉਹ ਮੰਡੀ 'ਚ ਚੁਕਵਾਵਾਂਗੇ।
ਤੁਹਾਡੇ ਵੱਲੋਂ ਅਫਸਰਾਂ ਦੀਆਂ ਡਿਊਟੀਆਂ ਵੀ ਲਾਈਆਂ ਗਈਆਂ ਨੇ?
ਹਾਂਜੀ ਹਾਂ, ਉਹ ਸਾਰੇ ਕਲਸਟਰ ਅਫਸਰ ਹੁੰਦੇ ਨੇ, ਹਰ ਜਿਹੜੇ ਸਾਡੇ SDM ਸਾਹਿਬਾਨ ਨੇ, ਤਹਿਸੀਲਦਾਰ ਸਾਹਿਬਾਨ ਨੇ ਤੇ ਜਿਹੜੇ ਖਰੀਦ ਏਜੰਸੀਆਂ ਦੇ ਜਿਹੜੇ ਅਫਸਰ ਨੇ ਉਹ ਮੰਡੀਆਂ 'ਚ ਹੀ ਰਹਿਣਗੇ। ਮੈਂ ਖੁਦ ਜਿਹੜਾ ਹੈਗਾ ਸਾਰੀ ਮੰਡੀਆਂ ਦਾ ਦੌਰਾ ਕਰਾਂਗੇ ਤਾਂ ਕਿ ਜਿਹੜੀ ਮੌਕੇ 'ਤੇ ਜਾ ਕੇ ਜੇ ਕੋਈ ਪ੍ਰੋਬਲਮ ਆਉਂਦੀ ਹੈ ਅਸੀਂ ਉੱਥੇ ਹੀ ਹੱਲ ਕਰ ਸਕੀਏ।